ਸਟਾਫ ਵਾਸਤੇ ਅਸੀਂ ਆਪਣੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mr pendu jodi ਤੇ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਚੱਲ ਰਿਹਾ ਹੈਗਾ ਜੀ ਸਾਉਣ ਦਾ ਮਹੀਨਾ। ਸਾਉਣ ਦਾ ਮਹੀਨਾ ਤੁਹਾਨੂੰ ਪਤਾ ਹੀ ਹੈਗਾ, ਮਾਵਾਂ ਧੀਆਂ ਭੈਣਾਂ ਲਈ ਜਿਹੜਾ ਚਾਅ ਹੁੰਦਾ ਹਨਾ ਤੀਆਂ ਦਾ। ਤੇ ਆਪਾਂ ਹੋ ਗਏ ਸੀ ਹੁਣ ਤਿਆਰ ਆਪਣੀ ਅਕੈਡਮੀ ਚੋਂ ਤਿਆਰ ਹੋ ਕੇ, ਤੇ ਹੁਣ ਆਪਾਂ ਜਾ ਰਹੇ ਹਾਂਗੇ ਤੀਆਂ ਤੇ। ਇੱਥੇ ਲੱਗਣਗੀਆਂ ਜੀ ਸ਼ੇਰੋਂ ਕੋਠਿਆਂ 'ਚ, ਜਿਹੜਾ ਆਪਣਾ ਵੀਰ ਨਿਊਜ਼ੀਲੈਂਡ ਤੋਂ ਸੰਦੀਪ ਤੇ ਪਿੰਡ ਸ਼ੇਰੋਂ ਤੋਂ ਜਗਦੀਪ, ਤੇ ਉਹ ਦੋਨੇ ਭਾਈ ਤੀਆਂ ਲਗਵਾ ਰਹੇ ਨੇਗੇ। ਤੇ ਖਾਣ ਪੀਣ ਦਾ ਵੀ ਉਹਨਾਂ ਨੇ ਮੇਰਾ ਖਿਆਲ 'ਚ ਅਰੇਂਜਮੈਂਟ ਕਰਿਆ ਹੋਇਆਗਾ, ਤਾਂ ਫਿਰ ਜਾ ਕੇ ਪਤਾ ਲੱਗੂਗਾ ਤੇ ਦਿਖਾਵਾਂਗੇ ਤੁਹਾਨੂੰ ਆਪਾਂ ਫਿਰ ਹਨਾ ਪਿੰਡ ਦੀਆਂ ਤੀਆਂ। ਤੇ ਬਣੇ ਰਹੋ ਤੁਸੀਂ ਆਪਣੀ ਬਲੌਗ ਦੇ ਨਾਲ, ਦਿਖਾਵਾਂਗੇ ਆਗੇ ਤੁਹਾਨੂੰ ਫਿਰ ਅੱਗੇ ਤੀਆਂ ਪਿੰਡ ਦੀਆਂ। ਚਲੋ ਜੀ, ਚੱਲਦੇ ਆਂ ਫਿਰ ਆਪਾਂ। ਦੇਖੋ ਜੀ, ਮੇਰਾ ਟਾਈਮ, ਮੈਂ ਤੁਹਾਨੂੰ 12 ਵਜੇ ਕਿਹਾ ਸੀ ਨਾ, 1 ਵੱਜ ਗਿਆ।
1 ਵੱਜ ਗਿਆ।
ਤੇ ਹੁਣ ਆਪਾਂ ਚੱਲੇ ਆਂਗੇ, ਬਣੇ ਰਹੋ ਤੁਸੀਂ ਆਪਣੇ ਵੀਡੀਓ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅੱਗੇ ਅੱਜ ਦੀਆਂ ਤੀਆਂ।
ਚਲੋ ਗਲਤੀ ਮਾਫ। ਅੱਜ ਦੇ ਤੀਆਂ, ਜੋ ਕਿ ਅਸੀਂ ਸਾਡਾ ਬਹੁਤ ਹੀ ਪਿਆਰਾ ਮਿੱਤਰ ਹੈ ਜੋ ਕਿ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ, ਇੱਕ ਭਰਾ ਉਹਦਾ ਛੋਟਾ ਪਿਆਰਾ ਜਿਹਾ ਉਰੇ ਹੈ। ਸੋ ਉਹਨਾਂ ਦੇ ਘਰ ਅਸੀਂ ਜਾਵਾਂਗੇ ਤੇ ਉਹਨਾਂ ਨੇ ਕਰਾਈਆਂ ਨੇ ਸਾਡੀ ਭੈਣ ਵਿਆਹੀ ਹੋਈ ਹੈ, ਜਿਹਦਾ ਮੇਰੀ ਭੈਣ ਦਾ ਨਾਂ ਸੱਤੋ। ਸੋ ਤੇ ਉਹ ਭੈਣ ਦੇ ਉਹਨਾਂ ਦੇ ਘਰ ਕੋਲ।
ਉਹਨਾਂ ਦੇ ਘਰ ਕੋਲ ਆ।
ਸੋ ਆਪਾਂ ਜਾਵਾਂਗੇ, ਨਾਲੇ ਉਹਨਾਂ ਨੂੰ ਸਰਪ੍ਰਾਈਜ਼ ਦਿੰਦੇ ਹਾਂ। ਠੀਕ ਹੈ, ਤੁਹਾਨੂੰ ਦਿਖਾਉਂਦੇ ਹਾਂ। ਤੁਹਾਨੂੰ ਕਹਿੰਦੇ ਵੀ ਮੀਂਹ ਆ ਸਕਦਾ।
ਮੈਂ ਤਾਂ ਕਿਹਾ ਬੜਾ ਕੰਮ, ਮੈਂ ਕਿਹਾ ਭੂਆ ਹੋਰੇ ਆ ਗਏ ਹੁਣ ਭਾਈ, ਮੈਨੇ ਜਾਣਾ ਸੀ।
ਮੈਨੂੰ ਤਾਂ ਆ ਗਈ ਹੋਰ।
ਮੈਂ ਕਿਹਾ ਚਲੋ ਸਵੇਰੇ ਆ ਜਾਣਗੀਆਂ। ਹੁਣ ਡੱਬੇ ਦੇ ਗਈਆਂ ਭੂਆ ਹੋਰੀਆਂ ਤਿੰਨ ਰੱਖੜੀਆਂ ਦੇ, ਰੱਖੜੀਆਂ ਫੜਾ ਗਈਆਂ।
ਅੱਛਾ।
ਸਾਡੀ ਰੱਖੜੀਆਂ ਦੀ ਹੋ ਗਈ ਅੱਜ ਤੋਂ ਸ਼ੁਰੂਆਤ, ਕੁੜੀਆਂ ਆਉਂਦੀਆਂ ਜਾਣੀਆਂ।
ਹਾਂ ਹਾਂ, ਹੁਣ ਜਾਣ ਲੱਗ
ਚਲੋ ਸਾਲ ਭਰ ਤੋਂ ਤਿਉਹਾਰ ਆਉਂਦਾ ਗਾ, ਹਰ ਇੱਕ ਕੁੜੀ ਨੂੰ ਹੁੰਦਾ ਗਾ ਹਨਾ
ਲਾ ਹੋਰ ਹੁਣ ਬੰਦਾ।
ਵੀ ਆਪਾਂ ਜਾਈਏ। ਚੱਲ ਜਿੰਨਾ ਵੀ ਕੁਛ ਸਰਦਾ ਆਪਣੇ ਤੋਂ ਓਨਾ ਕੁ ਮਾਣ ਤਾਣ ਕਰ ਦਾਂਗੇ ਆਪਾਂ। ਲੋ ਜੀ, ਆਪਾਂ ਟਰਨ ਕਰ ਗਏ ਹੁਣ ਭਗਵਾਨਪੁਰਾ ਰੋਡ। ਇਹ ਦੋ ਰੋਡ ਜਾਂਦੇ ਨੇਗੇ।
ਇੱਕ ਉਧਰਲੀ ਸਾਈਡ ਰੋਡ ਜਾਂਦਾ ਗਾ ਤੇ ਇਹ ਰੋਡ ਜਾਂਦਾ ਗਾ, ਇੱਕ ਵੱਡਾ ਰੋਡ ਜਾਂਦਾ ਗਾ ਤੇ ਇੱਕ ਇਹ ਰੋਡ ਜਾਂਦਾ ਗਾ।
ਕਿੰਨੇ ਘੈਂਟ ਕਰੇ ਨੇ ਨਾ।
ਪਾਣੀ ਠੰਡਾ ਗਾ। ਕਹਿੰਦੇ ਵੀਡੀਓ ਬਣਾ ਲਈ। ਲੋ ਜੀ, ਘਰ ਆ ਗਿਆ। ਘਰ ਦਾ ਕੰਮ ਕਾਰ ਲੱਗਦਾ ਸਟਾਰਟ ਹੋ ਰਿਹਾ ਗਾ ਕੁਛ।
ਇਹ ਸਾਡੇ ਭਾਈਚਾਰਾ ਹੈ।
ਹਾਂ, ਸਾਰਾ ਭਾਈਚਾਰਾ ਸਾਡਾ ਹੀ ਰਹਿੰਦਾ ਗਾ। ਅਸੀਂ ਹੈਗੇ ਆ ਭਾਈ ਰਾਜਿਆਂ ਚੋਂ।
ਆ ਡੇਰਾ ਆ ਗਿਆ ਇੱਧਰ ਦੇਖੋ।
ਇੱਧਰ ਡੇਰਾ ਆ ਗਿਆ। ਅੱਗੇ ਹੈਗੀਆਂ ਨੇ ਮੱਛੀਆਂ
ਦਰਖਤ ਇਹ ਇਹ ਜੀਰੀ ਦੇ ਜਿਹੜੇ ਐਡੇ ਐਡੇ ਦਰਖਤ ਨੇ, ਦੇਖਦੇ ਆ ਇਹ ਰਹਿਣ ਦਾ ਮਤਲਬ ਰਹਿਣਗੇ ਪਤਾ ਨਹੀਂ ਨਾ, ਪਰ ਅਗਲੀ ਵਾਰੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਵੀ ਕਿੱਡੇ ਕਿੱਡੇ ਹੋ ਗਏ ਜਦੋਂ ਵੱਡੇ ਹੋ ਗਏ।
ਸਾਰੇ। ਚਾਹ ਪੀਣੀ? ਹਾਂ।
ਵੱਜਦੀ ਏ ਤਾੜੀ ਗਿੱਧਾ ਪੈਂਦਾ ਮੁਟਿਆਰਾਂ ਦਾ, ਝੱਲਿਆ ਨੀ ਜਾਂਦਾ ਅੱਜ ਰੋਬ ਸਰਕਾਰਾਂ ਦਾ, ਝੱਲਿਆ ਨੀ ਜਾਂਦਾ ਅੱਜ ਰੋਬ ਸਰਕਾਰਾਂ ਦਾ। ਮਾਰ ਮਾਰ ਅੱਡੀਆਂ ਤੇ ਧਰਤੀ ਰਲਾਈ ਆ। ਖੁਸ਼ੀਆਂ ਦੇ ਗੀਤ ਨੱਚ ਗਾਣ ਮੁਟਿਆਰਾਂ ਨੇ। ਕਿੱਥੇ ਕਿੱਥੇ ਲਾਲੀ ਅੱਖ ਚਿਹਰਿਆਂ ਤੇ ਛਾਈ ਆ।
ਸਤਿ ਸ਼੍ਰੀ ਅਕਾਲ। ਹਾਂ, ਚੱਲ। ਦਿੱਤੀ ਕੀ ਲੈਣ ਆਏ ਹੋ? ਪਕੌੜੇ ਖਾਣਾ?
ਹੋਰ।
ਦੀਦੀ ਨੂੰ ਲੈ, ਦੀਦੀ ਨੂੰ ਲੈ।
ਲੁਧਿਆਣੇ ਗਈ ਹੈ।
ਲੁਧਿਆਣੇ ਵਾਗੀ। ਚੱਲ ਫਿਰ ਪਕੌੜੇ ਖਾਓਗੇ ਕਿ ਬ੍ਰੈਡ? ਸਤਿ ਸ਼੍ਰੀ ਅਕਾਲ ਜੀ। ਹੈਂ?
ਡਰ ਲੱਗਦਾ ਨਾ ਕਿਤੇ ਰਹਿ ਜਾਵਾਂ ਸੱਦੀ ਨਾ ਸਦੀ ਦੇ ਨਾਲ ਦੀ। ਵੇ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਚੁੰਨੀ ਮੇਰੀ ਰੰਗ ਦੇ ਲਲਾਰੀਆ ਵੇ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ ਐ, ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ। ਕਮੈਂਟ ਤੇਰੇ ਤੇ ਕਰਦੇ, ਲੱਗਦਾ ਡਰ ਨੀ ਛਿੱਤਰਾਂ ਤੋਂ। ਨਾ ਪਾਈ ਧੌਣ ਵਿੱਚ ਗਾਨੀ ਨੀ, ਗੋਲੀ ਚੱਲ ਜੂ ਮਿੱਤਰਾਂ ਤੋਂ। ਨਾ ਪਾਈ ਧੌਣ ਵਿੱਚ ਗਾਨੀ ਨੀ, ਗੋਲੀ ਚੱਲ ਜੂ ਮਿੱਤਰਾਂ ਤੋਂ। ਨਾ ਪਾਈ ਧੌਣ ਵਿੱਚ।
ਹੱਟੀਏ ਨੀ ਔਰ ਰੂਪ ਦੀ ਏ ਹੱਟੀਏ ਨੀ, ਦਾਰੂ ਦੀ ਏ ਮੱਟੀਏ ਨੀ, ਜਾ ਕੇ ਮੰਜੀ ਬੈਠਦੀ ਗੋਰੇ ਗੋਰੇ ਹੱਥਾਂ 'ਚ ਸੁਨਹਿਰੀ ਡੋਰ ਨੀ। ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰ ਨੀ। ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰ ਨੀ। ਇੱਕ ਸਾਲ ਰੱਬ ਨੇ ਪਰਵੀਆਂ ਲੈਣੀਆਂ, ਚਿੱਟਿਆਂ ਦੰਦਾਂ ਨੂੰ ਕਿਵੇਂ ਮੋਤੀ ਕਹਿ ਲਈਏ। ਖਾਤਾ ਤੇਰਾ ਮੇਰੇ ਦਾ ਨਾ ਜਿੰਦ ਵੇਚ ਕੇ ਮੋਤੀ ਜਿੰਨੇ ਵਾਰ ਦੀ ਬਾਜ਼ਾਰੋਂ ਲੈ ਲਈਏ। ਮੈਂ ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰ ਨੀ, ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰ ਨੀ।
ਰੂਪ ਦੀ ਏ ਹੱਟੀਏ ਨੀ, ਦਾਰੂ ਦੀ ਏ ਮੱਟੀਏ ਨੀ, ਲਾ ਕੇ ਮੰਜੀ ਬੈਠ ਜਾਵੇਂ।
ਲੋ ਜੀ, ਆਪਾਂ ਹੋ ਗਏ ਵਾਪਸ।
ਉਧਰ ਦਿਖਾ ਪਿੱਛੇ ਪਹਿਲਾਂ।
ਪਿੱਛੇ ਤਾਂ ਬਾਹਲੀ ਦੂਰ ਹੋ ਗਿਆ, ਦਿਖਾ ਥੋੜੀਆਂ ਜਿਹੀਆਂ ਦਿਖਾ
ਦਿਖਾ, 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 ਉਹ ਦਿਖਾ ਤਾਂ ਦੇ ਉਧਰ।
ਸਾਰੇ ਸਾਰੇ ਹੁਣ ਤਾਂ ਜਾਣ ਲੱਗੇ, 3 ਵਜੇ ਦਾ ਟਾਈਮ ਸੀ ਨਾ।
ਇਹ ਵੀ ਜਦ ਸਟਾਰਟ ਕਰੇਗੀ ਜਿਵੇਂ ਇਹ ਵਧੀਆ ਦ੍ਰਿਸ਼ ਸੀ ਤੁਹਾਡਾ।
ਲੋ ਜੀ, ਆਪਾਂ ਜਾ ਰਹੇ ਹਾਂਗੇ ਹੁਣ ਵਾਪਸ। ਕੁੜੀਆਂ ਨੇ ਵੀ ਜਾਣਾ ਸੀਗਾ। 3 ਕੁ ਵਜੇ ਦਾ ਟਾਈਮ ਦੇ ਕੇ ਆਈ ਸੀਗੀ ਮੈਂ। ਚੱਲ ਜਿਹੜਾ 1.5 ਘੰਟਾ ਲਾ ਕੇ ਬਹੁਤ ਆ। ਲੋ ਜੀ, ਹੁਣ ਆਪਾਂ ਚੱਲੇ ਆਂਗੇ ਵਾਪਸ। ਤੀਆਂ ਆਪਾਂ ਦੇਖ ਆਈ, ਵੈਸੇ ਅੱਜ ਲੱਗ ਰਿਹਾ ਸੀਗਾ ਟਾਈਮ ਆ, ਜੀ ਤਾਂ ਨਹੀਂ ਕਰਦਾ ਸੀ ਜਾਣ ਨੂੰ ਵੀ, ਹੋਕੇ ਮਾਰੀ ਜਾਂਦੇ ਹੁੰਦੇ ਹੋ ਕਿ ਬੈਠੇ ਤੁਸੀਂ, ਬੈਠੇ ਨੀ ਜਾਂਦੇ ਸੀ ਤੁਹਾਡੇ ਤੋਂ।
ਓ ਯਾਰ, ਕੰਮ ਵੀ ਤਾਂ ਦੇਖਣਾ ਹੀ ਆ ਹੁਣ।
ਹਾਂ, ਕੰਮ ਤਾਂ ਚੱਲਦੀ ਰਹੂਗਾ, ਇਹ ਤਾਂ ਸਾਲ ਬਾਅਦ ਆਊਗਾ ਸਾਉਣ ਹੁਣ।
ਦੇਖੋ ਸੁਖਵਿੰਦਰ ਜੀ, ਗੱਲ ਇਹ ਹੈ, ਸਾਰੀ ਚੀਜ਼ਾਂ ਜ਼ਰੂਰੀ ਨੇ। ਆਪਾਂ ਇੰਜੋਏ ਕਰ ਲਿਆ ਵਧੀਆ, ਸਾਰਿਆਂ 'ਚ ਖੇਡ ਲਏ, ਕਰ ਲਏ ਹੈ, ਤੇ ਤੁਸੀਂ ਵਧੀਆ ਇੰਜੋਏ ਕਰ ਲਿਆ।
ਬਾਪੂ ਤਾਂ ਆ ਬੈਠਿਆ,
ਹੈਂ।
ਘਰ ਦੀ ਰਾਖੀ ਬੈਠਿਆ ਬਾਪੂ।
ਤੀਆਂ ਲਵਾਉਣ ਵਾਲੇ ਦਾ ਘਰ ਭਾਈ ਦਾ। ਓਏ ਬੱਲਾਂ ਬੁੱਲਾਂ ਜਿਹੀਆਂ ਬੜੀਆਂ ਸੋਹਣੀਆਂ ਹੋ ਗਈਆਂ ਜੀ,
ਲੈ ਹੋਰ
ਹਨਾ?
ਇਹ ਕੌਣ ਵਧੀਆ ਕੋਈ ਬੜੀ
ਆਹ ਹੁੰਦੇ ਜੀ ਬੇਬੇ ਦੇ ਪੀਟਾਂ ਤੇ। ਬੇਬੇ ਨੱਚ ਨਹੀਂ ਆਈ, ਛੇਤੀ ਆ ਗਈ।
ਬੇਬੇ, ਜਲਦੀ ਆ ਗਈ ਤੂੰ। ਚਲੋ ਫਿਰ ਉੱਥੇ ਚੱਲੀਏ ਆਪਾਂ, ਬੈਠੀਏ।
ਚਾਹ ਹੈਂ ਹੂੰ ਹੂੰ।
ਸੰਦੀਪ ਦੇਖ ਰਿਹਾ ਤੈਨੂੰ।
ਅੱਛਾ,
ਹਾਂ।
ਵਧੀਆ ਹੈ ਜੱਟ ਨੇ ਕੱਢ ਲਿਆ, ਵਧੀਆ ਕਰਤਾ ਜੱਟ ਨੇ।
ਹੈਂ? ਹੋਰ ਹੋਰ ਘੈਂਟ ਕਰਤਾ ਹਨਾ।
ਹੂੰ ਹੂੰ
ਦੇਖੋ ਸਾਰੀਆਂ ਭੈਣਾਂ ਆ ਗਈਆਂ ਨਾ, ਇਕੱਠੀਆਂ ਹੋ ਗਈਆਂ ਨਾ, ਹਨਾ।
ਹੂੰ। ਹਾਂ, ਭੂਆ ਵੱਡੀ ਛੋਟੀ।
ਹਾਂ, ਹੋਰ ਕੌਣ ਕੌਣ ਆਇਆ ਜੀ ਤੁਹਾਡਾ ਰਿਸ਼ਤੇਦਾਰ?
ਨਾ, ਹੋਰ ਨਹੀਂ ਕੋਈ ਆਇਆ।
ਕੋਈ ਨੀ?
ਭੂਆ ਭੂਆ ਹੀ ਰਹਿੰਦੀ ਸੀ।
ਅੱਛਾ ਅੱਛਾ, ਹੋਰ ਨਹੀਂ, ਚਲੋ ਫਿਰ ਵੀ ਚਲੋ ਵਧੀਆ ਹੋ ਗਿਆ।
ਹਾਂ ਹਾਂ, ਇਹਨੂੰ ਨਹੀਂ ਹੱਕ ਹੁੰਦਾ ਕੁੜੀਆਂ ਕਰਦੀ ਸੀ।
ਹਾਂ, ਕੁੜੀਆਂ ਨਹੀਂ ਹੁੰਦਾ ਇਹ ਜ਼ਿਆਦੇ ਹਨਾ।
ਹਾਂ ਹੂੰ।
ਚੱਲ ਫਿਰ ਧੁੱਪੇ ਨਾ ਖੜ, ਮੇਰੀ ਦਾਦੀ ਨੂੰ ਧੁੱਪ ਲੱਗ ਜੂਗੀ ਜ਼ਿਆਦੇ।
ਹਾਂ ਹਾਂ।
ਮੈਂ ਤਾਂ ਕਹਿ ਰਹੀ ਸੀ ਵੀ ਕੁੜੀਆਂ ਦੀ ਭੂਆ ਆਈ, ਮੈਂ ਲੈ ਕੇ ਆ।
ਦਸ ਦਸ ਕੰਮ ਕਰਿਆ ਧੁੱਪੇ।
ਹੈਂ?
ਏ ਬੀਬੀ, ਆਏ ਨੀ ਕਰਦੇ ਹੁੰਦੇ।
ਮੈਂ ਧੁੱਪ ਲੱਗ ਰਹੀ ਸੀ। ਹੈਂ, ਉਹ ਤੂੰ ਦੱਸ ਮਾਈ।
ਮੈਂ ਤਾਂ ਨੱਚਿਆ ਹੀ ਵਾਧੂ,
ਹਾਂ, ਮੈਂ ਲੈ ਕੇ
2 ਘੰਟੇ ਨੱਚਿਆ ਹੀ ਮੈਂ।
ਨੱਚਦੀਆਂ ਤੇ ਕੁੜੀਆਂ
ਦੇ ਬਾਪੂ ਦੇ।
ਹੋਰ ਤੂੰ ਤਾਂ ਭੱਜਿਆ ਹੀ ਛੇਤੀ।
ਫਿਰ ਭਾਈ ਸਾਥੋਂ ਇਹਨਾਂ ਚਿਰ ਬੈਠਿਆ ਨਹੀਂ ਜਾਣਾ।
ਬੀਬੀ ਕਾਹਨੂੰ ਘਰ ਛੱਡਦੀ ਆ, ਇਹਦੀ ਸੁਰਤੀ ਤਾਂ ਘਰੇ ਸੀ।
ਹਾਂ, ਮੈਂ ਕਹਿੰਦਾ
ਉਹ ਤੇ ਬਾਪੂ ਬਿਠਾ ਰੱਖਿਆਗਾ ਮੋੜ ਤੇ ਉਰੇ ਤੋਂ।
ਸਿਆਣੇ ਸਰੀਰ ਤੋਂ ਫਿਰ ਇੰਨਾ ਚਿਰ ਬੈਠਿਆ ਨਹੀਂ ਜਾਂਦਾ।
ਉਹ ਤੇਰੇ ਕੋਲ ਗੱਲਾਂ ਕਰਕੇ ਹੁਣ ਉੱਠ ਕੇ ਪੂਆ ਦੇ।
ਮੈਂ ਤਾਂ ਕਰਦੀ ਗਈ ਸੀ, ਮੈਂ ਜੇ ਕੋਈ ਘਰ ਨੂੰ ਜਾਵੇ ਮੈਂ ਘਰ ਨੂੰ ਵਗ ਜੀਏ।
ਮੈਂ ਕਿਹਾ ਬਾਪੂ ਤਾਂ ਆ ਬੈਠਿਆ।
ਹਾਂ, ਉਹ
ਬੇਬੇ ਆ ਗਈ, ਮੈਂ ਕਿਹਾ ਛੇਤੀ ਹੋ।
ਹੁਣ ਤਾਂ ਬਾਗੀਆਂ ਸਾਰੀਆਂ ਨਾ ਬਾਈ।
ਹਾਂ, ਥੋੜੀਆਂ ਹੀ ਰਹਿੰਦੀਆਂ ਨੇ ਬਸ। ਬਾਅਦ 3 ਕੁ ਵਜੇ ਤੱਕ ਦਾ ਟਾਈਮ ਸੀ।
ਹਾਂ,
ਹਾਂ,
ਬੀਬੀ ਤਾਂ ਉੱਥੇ ਬੈਠੀ ਆ ਹਜੇ।
ਮੈਂ ਦੋ ਜਮਨ।
ਫਿਰ ਹੁਣ ਸਾਰੀਆਂ ਤੇ ਗਈਆਂ ਆ, ਸਾਰੀਆਂ ਤੇ ਗਈਆਂ, ਸਾਰੀਆਂ ਤੇ ਗਈਆਂ ਤਾਂ
ਤੋਰ ਕੇ ਆਉਂਗੀ, ਬ੍ਰੈਡ ਪਕੌੜੇ ਲੈ ਕੇ ਆਉਂ ਤੁਹਾਡੇ ਲਈ। ਬ੍ਰੈਡ ਖਾ ਲਈ ਸੀ?
ਮੈਂ ਖਾਵੇ ਹੁਣ ਆਪੇ ਨਹੀਂ।
ਕਿਉਂ?
ਚੱਲੇ ਨੀ ਜਾਂਦੇ ਬਾਈ।
ਠੀਕ ਹੈ।
ਉਹ ਸੁਨਾਮ ਵਾਲੇ ਚੱਲਦੇ ਨੇ ਵਧੀਆ।
ਤੇ ਉਹ ਨਹੀਂ, ਉਹ
ਖਾ ਤਾਂ ਲੈਨੇ, ਫਿਰ ਚੱਲੇ ਨੀ ਜਾਂਦੇ,
ਹੂੰ।
ਨਿੱਕੇ ਨਿੱਕੇ ਦੋ ਟੁਕੜੇ ਰੱਖਦੇ ਨੇ, ਉਹ
ਹਾਂ,
ਬਲੱਡ ਵੱਧ ਜਾਂਦਾ ਫਿਰ।
ਪਕੌੜੇ ਨਹੀਂ ਖਾਂਦੇ।
ਚਲ
ਉਹ ਇਹ ਦੂਜੇ ਨੇ ਉਹ ਜੇ ਡਰਾ ਨਹੀਂ।
ਚੱਲ ਐ ਲੱਗ ਜੂ ਵੀ ਸੰਦੀਪ ਨੇ ਤੀਆਂ ਲਵਾਈਆਂ ਸੀ, ਬੇਬੇ ਤੀਆਂ ਚ ਨੱਚ ਕੇ ਆਈ ਆ,
ਹਾਂ ਹਾਂ ਹਾਂ
ਹਾਂ, ਹੋਰ
ਹਨਾ ਬੇਬੇ?
ਹਾਂ।
ਵਧੀਆ ਰਿਹਾ।
ਹੋਰ ਸਾਰੀਆਂ ਇਕੱਠੀਆਂ ਹੋ ਕੇ ਚੱਲ।
ਹੋਰ।
ਮੈਂ ਐਡੀ ਉਮਰ ਹੋ ਗਈ, ਕਦੇ ਸੇਰੋਂ ਦੀਆਂ ਤੀਆਂ ਨੀ ਦੇਖੀਆਂ ਤੀਆਂ।
ਪਹਿਲੀ ਵਾਰ ਦੇਖੇ ਨੇ ਜੀ?
ਮੈਂ ਤਾਂ ਪਹਿਲੀ ਵਾਰ, ਮੈਂ ਤਾਂ ਜਦ ਪਿੰਡ ਹੁੰਦੇ ਹਿੰਦੂ ਪੱਤੀ ਤੀਆਂ ਲੱਗਦੀਆਂ, ਮੈਨੂੰ ਇਹ ਮੇਰਾ ਭਾਈ ਕਹਿੰਦਾ, ਜੇ ਮੈਂ ਕਹਿੰਦੀ ਜਾਣਾ, ਮੈਨੂੰ ਕਹਿੰਦਾ ਕੀ ਕਰੇਂਗੀ, ਕੀ ਲਿਆਵੇਂਗੀ, ਐਂ ਕਹਿੰਦਾ ਹੁੰਦਾ, ਨਾ ਕੁਛ ਕਹਿੰਦਾ ਨਾ, ਮੈਂ ਰੋਣ ਲੱਗ ਜਾਂਦੀ।
ਅੱਛਾ ਜੀ। ਲੈ
ਚੱਲ ਹੁਣ ਦੇਖ
ਵੀ ਮੈਨੂੰ ਆਏ ਕਾ ਤੋਂ ਕਹਿਤਾ।
ਹੁਣ ਦੇਖ ਲਈਆਂ ਚੱਲ।
ਹੋਰ ਹੋਰ ਤੇ ਮੇਵਾ ਗਿਆ ਸੀ ਫਿਰ ਮੇਰੇ ਨੂੰ ਪੁੱਤ ਕਹਿੰਦਾ ਵੀਰਾ ਲੈਣ ਆਇਆ ਵੀ ਚੱਲ ਤੂੰ।
ਹਾਂ,
ਨਾ ਚੱਲ ਵਧੀਆ। ਕਿਹੜੇ ਪਿੰਡੋਂ ਭੂਆ ਤੁਸੀਂ?
ਉੱਬਾਲਾ ਮੈਂ ਕਿਤੇ।
ਆ ਉਰੀ ਆ ਉੱਪਰ ਤਾਂ।
ਨੇੜੇ ਆ ਦੇ ਰੱਬਾ।
ਮੈਂ ਤਿੰਨ ਵਾਰ ਜਾ ਕੇ ਆਈ ਉੱਥੇ।
ਅੱਛਾ, ਤੁਸੀਂ ਭੂਆ ਜੀ ਹੋ ਇਹਨਾਂ ਦੇ? ਸੰਦੀਪ ਦੀ?
ਭੂਆ ਮੈਂ।
ਅੱਛਾ, ਸੰਦੀਪ।
ਉਹਨਾਂ ਦੀ ਭੂਆ ਜੀ, ਮੇਵੇ ਦੀ ਭੂਆ।
ਅੱਛਾ।
ਹਾਂ, ਛੱਜੂ ਕਾਲਾ ਮੈਂ ਤਿੰਨੇ ਭੈਣ ਭਾਈਆਂ ਸੀ।
ਅੱਛਾ, ਓਕੇ ਓਕੇ।
ਸੰਦੀਪ ਹੋਰਾਂ ਦੀ ਭੂਆ ਤਾਂ ਹੋਰ ਨੇ ਦੋ ਉੱਥੇ, ਉਹ ਤਾਂ ਖੜਿਆ
ਉਹਦਾ ਖੜਿਆਲੇ ਸੁੰਦਰ ਤੇ ਵੀ ਜੀ।
ਅੱਛਾ, ਓਕੇ।
ਤੇ ਮੇਵੇ ਦੀ, ਸੇਵੇ ਦੀ, ਗੁਰਮੇਲ ਦੀ, ਬਘੇਲ ਦੀ ਇਹਨਾਂ ਦੀ ਭੂਆ।
ਠੀਕ ਹੈ ਜੀ।
ਉਹ ਵੀ ਆਈ ਹੈ।
ਹੈਂ?
ਕੁੜੀ ਆ ਰਹੀ ਸੀ ਉਹ।
ਹਾਂ, ਕੋਈ ਨਾ।
ਉਹ ਕਿਰਨਾ ਉਹਦੀ ਕੁੜੀ ਵੀਰ ਦੀ ਆਤੀ।
ਮੈਨੂੰ ਤਾਂ ਮਿਲੀ
ਆ ਰਹੀ ਹੈ।
ਆਈ ਹੈ।
ਪ੍ਰਦੀਪ ਨਾਲ ਹੀ ਜਾਂਦੀਆਂ ਸੀ, ਮੇਰੇ ਕੋਲੇ ਕਿਹੜਾ ਇਹ ਕੱਲੀਆਂ ਜਾਂਦੀਆਂ ਸੀ।
ਹਾਂ।
ਨਾ, ਉਹਦੇ ਨਾਲ ਆਈ।
ਫਿਰ ਹਜੇ ਤਾਂ ਉਹ ਉੱਥੇ ਹੀ ਨੇਗੀਆਂ, ਲੇਟ ਆਣਗੀਆਂ।
ਹਾਂ।
ਉਹ ਤਾਂ ਉੱਥੇ ਹੀ। ਇਹ ਆਪ ਹਰਵਿੰਦਰ ਉੱਥੇ ਹੈ ਨਾ ਫਿਰ।
ਹਾਂ, ਉੱਥੇ ਆ।
ਚਾਚੀ ਪੀਆ ਤੁਸੀਂ ਹੁਣ?
ਹੋਰ ਦਾਦੀ ਫਿਰ?
ਹਾਂ।
ਮੈਂ ਪਹਿਲਾਂ ਜਿੰਦਰਾ ਹੀ ਕਰਦਾ ਸੀ, ਆ ਹੁਣ ਹੀ ਆ ਰਹੀ ਹੈ।
ਚਲੋ, ਪਰਮਾਤਮਾ ਹੀ ਕਰ।
ਪਹਿਲਾਂ ਵੀ ਇਹ ਕਰਦਾ।
ਪਹਿਲਾਂ ਆ ਗਈ ਸਾਰੇ ਨੇ ਦੱਬ ਕੇ ਕੁੱਟ ਕੇ ਕਦੇ ਐਂ ਬਿਜੀ ਕਰ ਸਿੱਧੀ ਕਰ ਗਈ।
ਅੱਚੀ ਜਾਣਾ ਸੁੱਕੀ ਪੱਟ ਲੱਗ ਗਿਆ।
ਕਹਿੰਦਾ
ਹੋਰ
ਆਹ ਚੌਂਕ ਕਰੀ ਤੜਕੇ।
ਸੁੱਕੀ ਪਾਊਡਰ ਲਾ ਕੇ ਜਾਣਾ ਸੀ, ਫਿਰ ਵੀ ਗਲਤੀ ਕਰ ਦਿੱਤੀ।
ਮੈਂ ਨੱਚੀ ਜਾਣਾ।
ਉਹਨੇ ਕਹਿੰਦਾ ਸੀ, ਕਹਿੰਦਾ ਲਿਆ ਕੇ ਦੇ ਪਹਿਲਾਂ ਮੈਨੂੰ ਸੁਨਾਮ ਤੋਂ ਜਾ ਕੇ।
ਅੱਜ ਤਾਂ ਕੁਛ
ਹਾਂ, ਚਲੋ ਵਧੀਆ।
ਮੇਰੇ ਮੂੰਹ ਦਾ ਵੀ ਸੋਹਣਾ ਲੱਗਦਾ।
ਵਧੀਆ ਜੀ ਹੋਰ।